ਪਹੁੰਚੋ ਬਈ, ਪਹੁੰਚੋ। ਵੱਧ ਤੋਂ ਵੱਧ ਕਰਾਓ, ਵੱਧ ਤੇ ਪਹੁੰਚੋ।
ਵਲੰਟੀਅਰ ਸਾਹਿਬਾਨਾਂ ਦੇ ਨਾਲ ਬਹਿਸ ਨਾ ਕਰੋ, ਉਹਨਾਂ ਦੀ ਭਾਈ ਡਿਊਟੀ ਲੱਗੀ ਹੈ ਸਟੇਜ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਭੈਣ ਅਮਰਜੀਤ ਕੌਰ ਮੰਡੀ ਕਲਾਂ, ਜ਼ਿਲ੍ਹਾ ਬਠਿੰਡਾ ਦੇ ਆਗੂ ਨੇ ਆਪਣੀ ਗੱਲ ਸਾਂਝੀ ਕਰਕੇ ਗਏ ਨੇ। ਬਾਬਾ ਕਮਲਜੀਤ ਸਿੰਘ ਜੀ ਪੰਡੋਰੀ, ਉਹਨਾਂ ਦੀ ਜਗ੍ਹਾ ਉਹਨਾਂ ਦੇ ਜਨਰਲ ਸਕੱਤਰ ਰਜਿੰਦਰ ਸਿੰਘ ਜੀ ਜੱਫਰਵਾਲ, ਉਹ ਸਟੇਜ ਤੇ ਆ ਜਾਣ। ਸੁਖਦੇਵ ਸਿੰਘ ਜੀ, ਗੁਰਦਾਸ ਸਿੰਘ ਜੀ ਹਰਿਆਣਾ ਤੋਂ। ਹਾਂਜੀ, ਰਜਿੰਦਰ ਸਿੰਘ ਜੀ ਜੱਫਰਵਾਲ, ਉਹ ਆਪਣਾ ਸਮਾਂ ਲੈਣਗੇ ਤੇ
ਸਰਕਾਰਾਂ ਨੂੰ ਬਿਠਾ ਕੇ ਵੇਚਣ ਵਾਲੇ ਲੀਡਰ ਬਹੁਤ ਮਿਲਣਗੇ, ਪਰ ਡੱਲੇਵਾਲ ਸਾਹਿਬ ਵਰਗਾ ਲੀਡਰ ਨਹੀਂ ਮਿਲੇਗਾ, ਜਿਨ੍ਹਾਂ ਨੇ ਪਿਛਲੇ ਅੰਦੋਲਨ ਤੋਂ ਲੈ ਕੇ ਹੁਣ ਤੱਕ ਇਮਾਨਦਾਰੀ ਦੇ ਨਾਲ ਆਪਣਾ ਇਸ ਕਿਸਾਨੀ ਨੂੰ, ਇਸ ਜਵਾਨੀ ਨੂੰ ਬਚਾਉਣ ਵਾਸਤੇ ਹਿੱਸਾ ਪਾਇਆ। ਸੋ ਅੱਜ ਲੋੜ ਹੈ ਆਪਣੀ ਤਾਕਤ ਨੂੰ ਪਹਿਚਾਣ ਲਿਓ, ਸਾਨੂੰ ਲੀਡਰਾਂ ਦੇ ਮਗਰ ਲੱਗ ਕੇ
ਉਹ ਤਾਂ ਬਾਹਲੇ ਸੀ, ਉਹ ਤਾਂ ਕੁਝ ਵੀ ਨਹੀਂ। ਇੱਥੇ ਸਾਰੇ ਕੰਨ ਕੱਢੇ ਹੋਏ ਸੀਗੇ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਚਲੋ ਉਤਰੀ। ਆ ਜਾ ਮੁੰਡਿਓ। ਦੂਜੇ ਕਿੱਧਰ ਨੇ ਆਪਣੇ?
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਚੱਲਦੇ ਆ।